ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਇੱਥੇ ਲੱਗੇ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ ਜੀ, ਸਭ ਦੀਆਂ ਕਮਾਈਆਂ 'ਚ ਬਰਕਤਾਂ ਪਾਉਣ। ਸੁਬਾਹ ਉੱਠ ਕੇ ਜੀ ਇੱਕ ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਿਆ ਕਰੋ। ਜਿਵੇਂ ਆਪਾਂ ਮਾਰਨਿੰਗ, ਚਲੋ ਇਹ ਹੁੰਦਾ ਵੀ ਹਰ ਇੱਕ ਦਾ ਆਪਦਾ ਆਪਦਾ ਟਾਈਮ ਆ, ਵੀ ਕੋਈ ਕਿੰਨੇ ਵਜੇ ਉੱਠਦਾ, ਕੋਈ ਕਿੰਨੇ ਵਜੇ, ਪਰ ਇਹ ਆਪਣੀ ਇੱਕ ਮਤਲਬ ਆਪਦੀ ਜ਼ਿੰਦਗੀ ਦਾ ਇਸ ਚੀਜ਼ ਨੂੰ ਹਿੱਸਾ ਬਣਾਉਣਾ ਚਾਹੀਦਾ ਹੈ ਨਾ, ਵੀ ਉੱਠਦੀ ਸਾਰ ਸਵੇਰੇ ਜੋ ਵੀ ਤੁਹਾਡੇ ਹੈ ਨਾ ਕੋਈ ਪਰਮਾਤਮਾ ਦੀ, ਕੋਈ ਆਪਦੇ ਜੋ ਵੀ ਤੁਸੀਂ ਗੁਰੂ ਨੂੰ ਜਾਂ ਧਿਆਉਂਦੇ ਹੈ ਨਾ, ਉਹਨਾਂ ਦੀ ਇੱਕ ਫੋਟੋ ਆ, ਜਾਂ ਵੈਸੇ ਤੁਸੀਂ ਆਪਦੇ ਬਿਸਤਰੇ ਤੋਂ ਉੱਠਣ ਲੱਗੇ ਹੈ ਨਾ, ਉਹਨਾਂ ਨੂੰ ਯਾਦ ਕਰਕੇ, ਪਰਮਾਤਮਾ ਨੂੰ ਯਾਦ ਕਰਕੇ, ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਇਹ ਅਰਦਾਸ ਜ਼ਰੂਰ ਕਰਿਆ ਕਰੋ ਵੀ ਪਰਮਾਤਮਾ ਸਭ ਦਾ ਭਲਾ ਕਰੀ, ਹੈ ਨਾ। ਕਿਉਂਕਿ ਜੀ ਇਹ ਕੋਈ ਪਤਾ ਨਹੀਂ ਹੁੰਦਾ ਹੈਗਾ, ਕਹਿੰਦੇ ਹੁੰਦੇ ਨੇ ਵੀ ਕਿਸੇ ਦੀ ਅਰਦਾਸ ਨਾਲ ਕਿਸੇ ਦੀ ਜ਼ਿੰਦਗੀ ਬਣ ਜਾਣੀ ਆ। ਕਈ ਵਾਰੀ ਕਿਸੇ ਦੀ ਕੀਤੀ ਹੋਈ ਅਰਦਾਸ ਨਾਲ ਹੀ ਪਰਮਾਤਮਾ ਹੈ ਨਾ ਕਿਸੇ ਦੀ ਝੋਲੀ ਦੇ ਵਿੱਚ ਖੁਸ਼ੀਆਂ ਪਾ ਦਿੰਦੇ ਹੁੰਦੇ ਨੇ, ਵੀ ਆਪਣੀ ਕੋਈ ਹੈ ਨਾ ਜ਼ਿੰਦਗੀ ਦੀ ਅਧੂਰੀ ਖੁਆਇਸ਼ ਹੁੰਦੀ ਆ ਨਾ, ਉਹ ਕਿਸੇ ਦੀ ਅਰਦਾਸ ਨਾਲ ਹੀ ਪੂਰੀ ਹੋਣੀ ਹੁੰਦੀ ਆ, ਹੈ ਨਾ। ਅਤੇ ਬਾਕੀ ਇਹ ਆ ਜੀ, ਚਲੋ ਆਪਾਂ ਹਰ ਕੋਈ ਹੈ ਨਾ ਇੱਕ ਦੂਜੇ ਦਾ ਕਹਿੰਦੇ ਹੁੰਦੇ ਨੇ ਵੀ ਭਲਾ ਮੰਗਦੇ ਮੰਗਦੇ ਤਾਂ ਕਹਿੰਦੇ ਹੁੰਦੇ ਨੇ ਅਗਰ ਦੂਜਿਆਂ ਦਾ ਭਲਾ ਮੰਗਾਂਗੇ ਤਾਂ ਆਪਣਾ ਭਲਾ ਇੱਕ ਨਾ ਇੱਕ ਦਿਨ ਜ਼ਰੂਰ ਹੋ ਹੀ ਜਾਣਾ। ਆਹ ਦੇਖੋ ਜੀ ਕੱਪ ਜਿਹੜੇ ਮੈਂ ਉਸ ਦਿਨ ਤੁਹਾਨੂੰ ਕਹਿੰਦੀ ਸੀ ਨਾ ਵੀ ਆਪਾਂ ਲਏ ਨੇ ਨਵੇਂ, ਹੈਗੇ ਤਾਂ ਜੀ ਇਹ ਵਾਈਟ ਕਲਰ ਦੇ ਨੇ, ਵਿੱਚ ਬਲੈਕ ਨਾ ਬਰੀਕ ਲਾਈਨਾਂ ਜਿਹੀਆਂ ਨੇ ਬਾਹਰਲੀ ਸਾਈਡ, ਵਿੱਚੋਂ ਸਾਰੇ ਹੈਗੇ ਨੇ ਵਾਈਟ ਕਲਰ ਦੇ। ਮੈਂ ਸਵੇਰੇ 6 ਕੁ ਵਜੇ ਦਾ, 6, 6:30 ਵਜੇ ਦਾ ਟਾਈਮ ਸੀਗਾ ਬਸ ਜੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਚਾਹ ਪੀਂਦੇ ਹਾਂ, ਚਾਹ ਪੀ ਕੇ ਫਿਰ ਬਾਕੀ ਦੇ ਕੰਮ ਕਾਰ ਸ਼ੁਰੂ ਕਰਦੇ ਹਾਂ, ਕਿਉਂਕਿ ਫਤਿਹ ਦੇ ਪਾਪਾ ਆਪਣੀ ਡਿਊਟੀ 'ਤੇ ਜਾ ਚੁੱਕੇ ਸੀ। ਇੱਥੇ ਫਿਰ ਹੈਗਾ ਸੀ ਦੁਪਹਿਰ ਤੋਂ ਬਾਅਦ ਦਾ ਟਾਈਮ। ਮੈਂ ਸਿਰ ਨਹਾ ਕੇ ਹਟੀ ਸੀ, ਸਿਰ ਨਹਾ ਕੇ ਜਿਹੜੇ ਕੱਪੜੇ ਧੋਤੇ ਹੋਏ ਸੀਗੇ ਉਹਨਾਂ ਨੂੰ ਲੱਗੀ ਸੀ ਸਮੇਟਣ। ਫਿਰ ਕਿਉਂਕਿ ਜਿਹੜੇ ਪ੍ਰੈਸ ਕਰਨ ਵਾਲੇ ਹੁੰਦੇ ਨੇ ਉਹ ਮੈਂ ਅਲੱਗ ਬਸ ਕੁਰਸੀ 'ਤੇ ਹੀ ਕੱਢ ਲਏ ਸੀ। ਮੈਂ ਕਿਹਾ ਚਲੋ ਇਹਦੇ 'ਤੇ ਚੇਅਰ 'ਤੇ ਹੀ ਰੱਖ ਦਿੰਦੀ ਹਾਂ, ਕਿਉਂਕਿ ਐਂ ਹੋ ਜਾਂਦਾ ਵੀ ਜਿਨ੍ਹਾਂ ਨੂੰ ਤੈਅ ਲਗਾਉਣੀ ਹੋਊਗੀ ਉਹ ਅਲੱਗ ਵੀ ਉਹਨਾਂ ਦੀ ਲਗਾ ਦੂੰ, ਜਿਹੜੇ ਪ੍ਰੈਸ ਵਾਲੇ ਨੇ ਫਿਰ ਉਹ ਅੱਡ ਹੋ ਜਾਣਗੇ। ਜਿਵੇਂ ਦੁਪੱਟੇ ਸੀ, ਇਹਨਾਂ ਦੀਆਂ ਪੱਗਾਂ, ਪਰਨੇ, ਮਤਲਬ ਪਟਕੇ ਵੀ ਜਿਹੜੇ ਜਿਵੇਂ ਘਰ ਬੰਨ੍ਹਦੇ ਨੇ ਜਾਂ ਉਹਨਾਂ ਨੂੰ ਮੈਂ ਅਲੱਗ ਕੱਢਤਾ ਸੀ। ਮੈਂ ਕਿਹਾ ਵੀ ਚੱਲ ਉਹਨਾਂ ਦੀ ਫਿਰ ਨਾ ਜਿਵੇਂ ਜ਼ਿਆਦਾ ਲੰਬੇ ਨੇ ਪਰਨੇ ਪਟਕੇ ਹੈ ਨਾ, ਵੀ ਕੋਈ ਕੁਛ ਕਹਿੰਦਾ ਜੀ, ਕੋਈ ਕੁਛ ਹੈ ਨਾ, ਵੀ ਕੋਈ ਪਰਨਾ ਕਹਿੰਦਾ, ਕੋਈ ਪੱਗ ਕਹਿੰਦਾ, ਮਤਲਬ ਕਈ ਲੋਕ ਜਿਵੇਂ ਡੱਬੀਆਂ ਵਾਲੇ ਹੁੰਦੇ ਨੇ ਉਹਨਾਂ ਨੂੰ ਪਰਨੇ ਕਹਿੰਦੇ ਨੇ, ਇਹਨਾਂ ਨੂੰ ਸਾਫ਼ ਨੂੰ ਪਟਕੇ ਕਹਿੰਦੇ ਨੇ। ਚਲੋ ਜੀ ਇਹ ਚੀਜ਼ ਮੈਟਰ ਨਹੀਂ ਕਰਦੀ ਹੈ ਨਾ, ਸਿਰ ਦਾ ਕੱਪੜਾ ਇਹ ਬਸਦਾ ਹੈ ਨਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਉਹ ਫਿਰ ਬੈਠ ਕੇ ਨਾ ਕਈ ਵਾਰੀ ਤੈਅ ਨਹੀਂ ਲੱਗਦੀ ਹੈਗੀ, ਮੈਂ ਕਿਹਾ ਵੀ ਚੱਲ ਉਹ ਫਿਰ ਬਾਅਦ ਵਿੱਚ ਵੀ ਖੜ੍ਹ ਕੇ ਤੈਅ ਲਗਾਉਂਦੀ ਹਾਂ।
ਵੀ ਇੰਨੇ ਜਿਹੜੀ ਤੈਅ ਲਗਾਉਣ ਵਾਲੇ ਨੇ ਕੱਪੜੇ, ਉਹਨਾਂ ਦੀ ਤੈਅ ਲਗਾ ਕੇ ਨਾਲੇ ਫਿਰ ਉਹਨਾਂ ਨੂੰ ਚੱਕ ਕੇ ਸਮੇਟਾਂ ਆਪਦੀਆਂ ਆਪਦੀਆਂ ਥਾਵਾਂ 'ਤੇ ਜੀ, ਕਿਉਂਕਿ ਜੀ ਕੱਪੜੇ ਧੋਣੇ ਸੌਖੇ ਨੇ, ਪਰ ਸਾਂਭ ਸੰਭਾਲ ਸਾਂਭਣੇ ਥੋੜ੍ਹੇ ਜਿਹੇ ਉਹ ਹੋ ਜਾਂਦੇ ਨੇ ਨਾ, ਤੈਅ ਲਗਾ ਕੇ ਰੱਖਣੇ ਕਰਨੇ ਆਪਦੇ ਆਪਦੇ ਟਿਕਾਣੇ, ਕਿਉਂਕਿ ਜੀ ਇਹ ਰੈਗੂਲਰ ਦਾ ਹੀ ਕੰਮ ਹੋ ਜਾਂਦਾ ਹੈ ਨਾ, ਧੋ ਲਓ ਸਾਂਭ, ਤੈਅ ਲਗਾ ਲਓ ਸਾਂਭ, <laughs> ਜਦ ਨੂੰ ਫੇਰ ਮਤਲਬ ਰਿਟਰਨ ਹੋ ਹੀ ਜਾਣੇ ਆ ਨਾ, ਇਹ ਚੀਜ਼ ਦੁਬਾਰਾ ਦੁਬਾਰਾ ਹੋ ਹੀ ਜਾਣੀ ਆ। ਬਸ ਜੀ ਇਹੀ ਕੰਮ ਕਰਨੇ, ਇਹੀ ਜ਼ਿੰਦਗੀ ਦੇ ਵਿੱਚ ਬਸ ਚੀਜ਼ਾਂ ਜੀ ਰਿਪੀਟ ਹੋਈ ਜਾਣੀਆਂ ਨੇ, ਹੈ ਨਾ। ਕਹਿੰਦੇ ਹੁੰਦੇ ਨੇ ਸਿਰਫ ਇੱਕ ਸਾਹ ਨਹੀਂ ਹੋਣੇ, ਵੀ ਜਿਹੜਾ ਲੰਘ ਲੈ ਲਿਆ ਉਹਨੇ ਵਾਪਸ ਨਹੀਂ ਆਉਣਾ, ਸਮਾਂ ਹੀ ਲੰਘੀ ਜਾਂਦਾ ਜੀ। ਕਿਹਦਾ ਕਦੋਂ ਕਿੱਥੇ ਸਮਾਂ ਆ ਜਾਣਾ ਕੁਛ ਨਹੀਂ ਪਤਾ ਹੈਗਾ, ਹੈ ਨਾ। ਇਹੀ ਹੁੰਦਾ ਜੀ ਪਰਮਾਤਮਾ ਜ਼ਿੰਦਗੀ ਦੇ ਵਿੱਚ ਵੀ ਪਰਮਾਤਮਾ ਸਾਨੂੰ ਕਿਸੇ ਦੇ ਹੰਝੂ ਦਾ ਕਾਰਨ, ਕਿਸੇ ਦੇ ਦੁੱਖ ਦਾ ਕਾਰਨ ਨਾ ਬਣਾਈ। ਅਗਰ ਸਾਡੀ ਵਜ੍ਹਾ ਨਾਲ ਕਿਸੇ ਨੂੰ ਕੁਛ ਮਿਲੇ ਤਾਂ ਕੋਈ ਖੁਸ਼ੀ ਹੀ ਮਿਲੇ ਜੀ। ਇੱਥੇ ਫਿਰ ਮੈਂ ਕੱਪੜੇ ਸਾਰੇ ਚੱਕ ਕੇ ਫਿਰ ਇੱਕ ਦੋ ਕੁ ਹੋਰ ਸੀਗੇ ਕੰਮ ਕਾਰ ਕਰਨ ਵਾਲੇ, ਬਸ ਜੀ ਉਹ ਕਰਕੇ ਫਿਰ ਮੈਂ ਲੱਗੀ ਸੀ ਜੋਤ ਲਗਾਉਣ। ਫਤਿਹ ਦੇ ਪਾਪਾ ਦਾ ਕੰਮ ਕਰਨ ਲੱਗੇ ਹੋਏ ਸੀਗੇ, ਕਿਉਂਕਿ ਜੀ ਫਿਰ ਇਹ ਹੋ ਜਾਂਦਾ ਕਈ ਵਾਰੀ ਉਹ ਲਗਾ ਦਿੰਦੇ ਨੇ, ਕਦੇ ਮੈਂ ਲਗਾ ਦਿੰਦੀ ਹਾਂ ਬਸ, ਕਦੇ ਫਤਿਹ ਦੀ। ਚਲੋ ਜੀ ਪਰਮਾਤਮਾ ਦਾ ਹੁਕਮ ਹੈ, ਹੈ ਨਾ। ਕਹਿੰਦੇ ਹੁੰਦੇ ਨੇ ਵੀ ਜਿਵੇਂ ਜਿਵੇਂ ਉਹਨਾਂ ਦਾ ਹੁਕਮ ਆ ਉਵੇਂ ਉਵੇਂ ਇਨਸਾਨ ਚੱਲੀ ਜਾਂਦਾ ਹੈ, ਉੱਦਾਂ ਉੱਦਾਂ ਆਪਾਂ ਕਰੀ ਜਾਣਾ ਹੈ ਜੀ, ਹੈ ਨਾ। ਵੀ ਉਹਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਨਹੀਂ ਹਿਲ ਸਕਦਾ, ਫਿਰ ਆਪਾਂ ਕਿਵੇਂ ਕੋਈ ਕੰਮ ਕਰ ਸਕਦੇ ਹਾਂ, ਹੈ ਨਾ। ਆਪਾਂ ਤਾਂ ਜੀ ਹਮੇਸ਼ਾ ਹੀ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਏ, ਇਹ ਕਿਹਾ ਹੈ ਵੀ ਹਮੇਸ਼ਾ ਪਰਮਾਤਮਾ ਤੁਹਾਡਾ ਸ਼ੁਕਰਾਨਾ ਕਰਦਿਆਂ ਦੀ ਹੀ ਜ਼ਿੰਦਗੀ ਨਿਕਲੇ, ਕਿਉਂਕਿ ਜੋ ਪਾਇਆ ਏ ਉਹਦੇ ਵਿੱਚ ਵੀ ਤੁਹਾਡਾ ਸ਼ੁਕਰਾਨਾ ਏ ਅਤੇ ਜੋ ਗਮਾਇਆ ਏ ਉਹਦੇ ਵਿੱਚ ਵੀ ਤੁਹਾਡਾ ਸ਼ੁਕਰਾਨਾ ਏ। ਕਿਉਂਕਿ ਪਾਉਣ ਦੇ ਵਿੱਚ ਜੋ ਖੁਸ਼ੀ ਆ ਉਹਦੇ ਵਿੱਚ ਸ਼ੁਕਰਾਨਾ ਹੈਗਾ, ਗਮਾਉਣ ਦੇ ਵਿੱਚ ਦੁੱਖ ਆ ਨਾ ਜੇ, ਪਰ ਇਹ ਚੀਜ਼ ਵੀ ਆ ਨਾ ਵੀ ਸ਼ਾਇਦ ਉਹ ਸਾਡੇ ਲਈ ਸਹੀ ਨਹੀਂ ਸੀ, ਇਸ ਲਈ ਪਰਮਾਤਮਾ ਨੇ ਸਾਨੂੰ ਉਹ ਚੀਜ਼ ਨਹੀਂ ਦਿੱਤੀ ਹੈਗੀ, ਹੈ ਨਾ। ਇਹੀ ਆ ਵੀ ਪਰਮਾਤਮਾ ਹਮੇਸ਼ਾ ਤੇਰਾ ਸ਼ੁਕਰ ਕਰਦਿਆਂ ਦੀ ਜ਼ਿੰਦਗੀ ਨਿਕਲੇ, ਇਸ ਤੋਂ ਵਧੀਆ ਹੋਰ ਕੀ ਹੋ ਸਕਦਾ। ਉਸ ਤੋਂ ਬਾਅਦ ਜੋਤ ਲਗਾਉਣ ਤੋਂ ਬਾਅਦ ਜੀ ਫਿਰ ਆਪਾਂ ਖਾਧੀ ਰੋਟੀ, ਰੋਟੀ ਖਾ ਕੇ ਭਾਂਡੇ ਵਗੈਰਾ ਚੱਕ ਕੇ ਜੀ ਫਿਰ ਮੈਂ ਇੱਥੇ ਲੱਗੀ ਸੀ ਦੁੱਧ ਗਰਮ ਕਰਨ, ਕਿਉਂਕਿ ਜਿਵੇਂ ਸੁਬਾਹ ਦਾ ਗਰਮ ਕੀਤਾ ਹੁੰਦਾ ਨਾ, ਫਿਰ ਉਹ ਫਰਿੱਜ 'ਚ ਲੱਗਿਆ ਹੁੰਦਾ ਨਾ, ਤਾਂ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਗਰਮ ਕਰਕੇ ਵੀ ਚਲੋ ਜਿਵੇਂ ਜਿਹੜਾ ਜਿੱਦਾਂ ਜਿੱਦਾਂ ਦਾ ਪੀਂਦੇ ਨੇ, ਫਿਰ ਮੈਨੂੰ ਇਹ ਹੋ ਜਾਂਦਾ ਵੀ ਚਲੋ ਉੱਦਾਂ ਦਾ ਦੇ ਦਿੰਦੇ ਹਾਂ। ਮੈਂ ਕਿਹਾ ਨਾਲੇ ਦੁੱਧ ਗਰਮ ਕਰਦੀ ਹਾਂ, ਨਾਲੇ ਫਿਰ ਜਿਵੇਂ ਦੁੱਧ ਵਗੈਰਾ ਸਾਂਭਣ ਵਾਲਾ ਨਾ ਵੀ ਉਹ ਸਾਂਭ ਦਿੰਦੀ ਹਾਂ। ਕੁਛ ਇਹ ਸੀਗਾ ਵੀ ਥੋੜ੍ਹਾ ਜਿਹਾ ਨਾ ਰੋਟੀ ਦਾ ਕੰਮ ਵੱਧ ਜਾਂਦਾ, ਫਿਰ ਇਹ ਸੀ ਵੀ ਡੈਡੀ ਜੀ ਕਹਿੰਦੇ ਸੀ ਮੈਂ ਜਾਰ ਦੁੱਧ ਦੀ, ਉਹਨਾਂ ਲਈ ਖਿਚੜੀ ਬਣਾਉਣੀ ਪਏਗੀ ਮੌਕੇ 'ਤੇ, ਅਤੇ ਫਤਿਹ ਨੂੰ ਰਾਜਮਾਂਹ ਦੀ ਸਬਜ਼ੀ ਬਣਾਈ ਹੋਈ ਸੀ, ਫਿਰ ਉਹਨੂੰ ਇਹ ਹੋ ਜਾਂਦਾ ਵੀ ਮੰਮਾ ਰਾਜਮਾਂਹ ਦੇ ਨਾਲ ਰਾਈਸ ਜ਼ਰੂਰ ਚਾਹੀਦੇ ਨੇ ਜੀ। ਉਹ ਰੋਟੀ ਨਹੀਂ ਖਾਂਦਾ, ਉਹ ਕਹੂਗਾ ਹੁੰਦਾ ਵੀ ਇਹਨਾਂ ਨਾਲ ਮੈਨੂੰ ਰਾਈਸ ਚਾਹੀਦਾ। ਬਸ ਮੈਂ ਦੁੱਧ ਗਰਮ ਕਰਦੀ ਸੀ ਜਦ ਨੂੰ ਮੰਮੀ ਆ ਗਏ, ਮੈਂ ਕਿਹਾ ਲੈ ਮੰਮੀ ਤੁਸੀਂ ਤਾਂ ਆਪਦਾ ਲੈ ਜਾਓ, ਹੈ ਨਾ।
ਹੈ ਨਾ। ਮੈਂ ਕਿਹਾ ਵੀ ਚਲ ਮੈਂ ਫਤਿਹ ਨੂੰ ਫਿਰ ਦੇ ਕੇ ਆਉਂਦੀ ਹਾਂ। ਮੈਂ ਜੀ ਐਵੇਂ ਹੀ ਚਲੋ ਐਂ ਹੋ ਜਾਂਦਾ ਹੈ ਨਾ ਵੀ ਸਭ ਦੀਆਂ ਖੁਆਇਸ਼ਾਂ ਦਾ ਖਿਆਲ ਰੱਖਣਾ ਆਪਣਾ ਫਰਜ਼ ਹੈ, ਪਰ ਸਾਡੀਆਂ ਖੁਆਇਸ਼ਾਂ ਦਾ ਖਿਆਲ ਰੱਖਣਾ ਵੀ ਇਸ ਘਰ ਦਾ ਫਰਜ਼ ਹੈ ਨਾ। ਕਹਿੰਦੇ ਹੁੰਦੇ ਨੇ ਵੀ ਇੱਕ ਧੀ ਆਪਦਾ ਘਰ ਪਰਿਵਾਰ ਸਾਰਾ ਕੁਛ ਛੱਡ ਕੇ ਆਉਂਦੀ ਹੈ ਨਾ, ਧੀ ਸਹੁਰੇ ਘਰ ਜਾਂਦੀ ਹੈ ਨਾ, ਵੀ ਜਦੋਂ ਉਹ ਸਾਰੇ ਪਰਿਵਾਰ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਦਾ, ਛੋਟੀਆਂ ਛੋਟੀਆਂ ਖੁਆਇਸ਼ਾਂ ਦਾ, ਵੱਡੀਆਂ ਦਾ, ਸਭ ਦਾ ਖਿਆਲ ਰੱਖਦੀ ਹੈ ਨਾ, ਵੀ ਫਿਰ ਆਪਣਾ ਵੀ ਇਹ ਚੀਜ਼ਾਂ ਦਾ ਫਰਜ਼ ਬਣਦਾ ਹੁੰਦਾ ਹੈ। ਪਰ ਤੁਸੀਂ ਕਿਹਨੇ ਕਿਹਨੇ ਇਹ ਗੱਲ ਨੋਟ ਕੀਤੀ ਹੈ ਨਾ, ਜੇ ਨਾ ਆਪਾਂ ਮਤਲਬ ਆਪਣੇ ਮਨ ਦੇ ਵਿੱਚ ਇਹ ਗੱਲ ਬਹਿ ਜਾਵੇ ਨਾ ਵੀ ਅਸੀਂ ਜ਼ਿੰਦਗੀ ਤੋਂ ਔਖੇ ਹਾਂ, ਤਾਂ ਵਾਕਈ ਆਪਾਂ ਨੂੰ ਆਪਣੀ ਜ਼ਿੰਦਗੀ ਔਖੀ ਲੱਗਣ ਲੱਗ ਜਾਂਦੀ ਹੁੰਦੀ ਹੈ, ਹੈ ਨਾ। ਅਗਰ ਆਪਾਂ ਆਪਣੀ ਜ਼ਿੰਦਗੀ ਨੂੰ ਸੋਚਦੇ ਹਾਂ ਨਾ ਵੀ ਹਾਂ ਸਾਡੀ ਲਾਈਫ ਬਹੁਤ ਵਧੀਆ ਹੈ, ਅਸੀਂ ਬਹੁਤ ਖੁਸ਼ ਹਾਂ, ਹੈ ਨਾ, ਅਤੇ ਫਿਰ ਲੱਗਦਾ ਹੁੰਦਾ ਵੀ ਹਾਂ ਸਾਡੀ ਜ਼ਿੰਦਗੀ ਬਹੁਤ ਸੌਖੀ ਆ, ਹੈ ਨਾ। ਵੀ ਇਹ ਇੱਕ ਆਪਣੇ ਮਾਈਂਡਸੈਟ 'ਤੇ ਚੀਜ਼ ਹੋ ਜਾਂਦੀ ਹੈ ਨਾ ਵੀ ਹਾਂ ਜਿਵੇਂ ਆਪਾਂ ਆਪਦੇ ਦਿਮਾਗ ਦੇ ਵਿੱਚ ਸੋਚਦੇ ਹਾਂ, ਉਹ ਚੀਜ਼ਾਂ ਨੂੰ ਉਹ ਕਰਦੇ ਹਾਂ, ਉੱਦਾਂ ਹੀ ਆਪਾਂ ਨੂੰ ਆਪਣੀ ਲਾਈਫ ਹੋ ਜਾਂਦੀ ਹੈ। ਸੋ ਇਹਦੇ ਕਰਕੇ ਹਮੇਸ਼ਾ ਖੁਸ਼ ਰਿਹਾ ਕਰੋ, ਆਪਦੀ ਜ਼ਿੰਦਗੀ ਨੂੰ ਹਮੇਸ਼ਾ ਪੋਜ਼ੀਟਿਵ ਸੋਚਿਆ ਕਰੋ, ਹੈ ਨਾ। ਵੀ ਚਲੋ ਹਾਂ ਥੋੜ੍ਹੀ ਬਹੁਤੀਆਂ ਔਖਿਆਈਆਂ ਸਖਿਆਈਆਂ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਸਭ ਕੁਛ ਚੱਲਦਾ ਰਹਿੰਦਾ ਹੈ, ਹੈ ਨਾ, ਵੀ ਇਹ ਸਭ ਚੀਜ਼ਾਂ ਦਾ ਮਿਕਸਚਰ ਹੈ ਜ਼ਿੰਦਗੀ। ਪਰ ਕਿਸੇ ਵੀ ਚੀਜ਼ ਨੂੰ ਇੱਕ ਨੂੰ ਦੇ ਬਾਰੇ ਸੋਚੀ ਜਾਣਾ ਜਾਂ ਉਹਨੂੰ ਇੱਕ ਗੱਲ ਨੂੰ ਹੀ ਲੈ ਕੇ ਬੈਠੇ ਰਹਿਣਾ, ਇਹ ਜ਼ਿੰਦਗੀ ਨਹੀਂ ਹੈਗੀ। ਹਾਂ ਤੁਹਾਡੀ ਕੋਈ ਕੇਅਰ ਕਰਦਾ ਹੈ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਕੇਅਰ ਕਰਦਾ ਤਾਂ ਆਪਾਂ ਆਪਦੀ ਕੇਅਰ ਆਪ ਕਰੋ। ਇੰਨਾ ਬਾਹਲਾ ਸੋਚਣ ਦੀ ਲੋੜ ਨਹੀਂ ਹੁੰਦੀ ਜੀ, ਹੈ ਨਾ। ਕਹਿੰਦੇ ਹੁੰਦੇ ਨੇ ਬਾਹਲਾ ਨਹੀਂ ਕਿਸੇ 'ਤੇ ਡਿਪੈਂਡ ਹੋਈਦਾ ਹੁੰਦਾ। ਆਪਦੀਆਂ ਖੁਆਇਸ਼ਾਂ ਦਾ ਆਪ ਖਿਆਲ ਰੱਖੋ, ਆਪਦੇ ਆਪ ਨੂੰ ਖੁਦ ਖੁਸ਼ ਰੱਖੋ। ਵੀ ਜੇ ਆਪਾਂ ਆਪਦੀਆਂ ਖੁਸ਼ੀਆਂ ਦਾ ਆਪ ਖਿਆਲ ਨਹੀਂ ਰੱਖਾਂਗੇ ਤਾਂ ਦੂਜਾ ਕੋਈ ਨਹੀਂ ਖੁਸ਼ ਕਰਨ ਆਉਂਦਾ ਹੁੰਦਾ, ਹੈ ਨਾ। ਵੀ ਕੋਈ ਵੀ ਇਨਸਾਨ ਆ, ਕਿਸੇ ਨੂੰ ਓਨਾ ਕੁ ਪਿਆਰ ਕਿਸੇ ਤੋਂ ਮਿਲਦਾ ਹੁੰਦਾ ਹੈ ਜਿੰਨੀਆਂ ਕੁ ਉਹਦੀਆਂ ਲੋੜਾਂ ਹੁੰਦੀਆਂ ਨੇ। ਕੋਈ ਵੀ ਆਪਦੀ ਲੋੜ ਤੋਂ ਵੱਧ ਕੇ ਕਿਸੇ ਦਾ ਨਹੀਂ ਕਰਦਾ ਹੁੰਦਾ। ਆਪਾਂ ਤਾਂ ਜੀ ਕਈ ਉਹ ਨਹੀਂ ਹੈਗੇ ਵੀ ਚਲੋ ਹਾਂ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਇਹ ਜ਼ਿੰਦਗੀ ਹੈ ਨਾ, ਵੀ ਜਿਵੇਂ ਵੀ ਜਾ ਰਹੀ ਹੈ ਨਾ, ਬਹੁਤ ਖੁਸ਼ ਹਾਂ। ਚਲੋ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਛ ਆ, ਹੈ ਨਾ। ਕਹਿੰਦੇ ਹੁੰਦੇ ਨੇ ਸਿਰ 'ਤੇ ਛੱਤ ਆ, ਮਾਂ ਬਾਪ ਦਾ ਪਿਆਰ ਆ, ਭੈਣ ਭਾਈਆਂ ਦਾ ਸਾਥ ਆ, ਅਤੇ ਪਰਮਾਤਮਾ ਨੇ ਚਲੋ ਬੱਚਾ ਦਿੱਤਾ ਏ, ਹੈ ਨਾ, ਵੀ ਚਲੋ ਜੀ ਕੁੱਲ ਟੋਟਲ ਸਾਰੀ ਫੈਮਿਲੀ ਦਿੱਤੀ ਆ ਜੀ, ਹੈ ਨਾ। ਸਭ ਵਧੀਆ ਕਰਦੇ ਨੇ, ਹੈ ਨਾ, ਪਿਆਰ ਕਰਦੇ ਨੇ, ਸਤਿਕਾਰ ਕਰਦੇ ਨੇ, ਹੈ ਨਾ। ਪਰ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ। Thank you ਪਰਮਾਤਮਾ ਦਾ। ਵੀ ਇਹ ਹੋ ਜਾਂਦਾ ਨਾ ਵੀ ਛੋਟੀ ਮੋਟੀ ਬਾਹਲਾ ਸੋਚਣ ਦੀ ਉਹ ਨਹੀਂ ਹੁੰਦੀ ਹੈਗੀ, ਉਤਰਾਅ ਚੜ੍ਹਾਅ ਜ਼ਿੰਦਗੀ 'ਚ ਸਭ 'ਤੇ ਚੱਲਦੇ ਰਹਿੰਦੇ ਹੁੰਦੇ ਨੇ। ਜੀ ਇੱਥੇ ਹੋ ਗਈ ਸੀ ਆਪਣੀ ਨਾਈਟ ਰੂਟੀਨ ਸ਼ੁਰੂ ਜੀ। ਸੈਲਫ ਕੇਅਰ, ਹੈ ਨਾ, ਸੈਲਫ ਲਵ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਹੈ ਨਾ, ਵੀ ਆਪਦੇ ਆਪ ਨੂੰ ਨਾ ਦੇਖ ਕੇ ਇਹ ਕਿਹਾ ਕਰੋ ਵੀ ਸਾਡੇ ਵਰਗਾ ਕੋਈ ਨਹੀਂ ਹੈਗਾ, ਕਿਉਂਕਿ ਪਰਮਾਤਮਾ ਨੇ ਜਿੱਦਾਂ ਦੇ ਆਪਾਂ ਨੂੰ ਬਣਾਇਆ ਹੈ ਉੱਦਾਂ ਦਾ ਦੂਜਾ ਕੋਈ ਨਹੀਂ ਹੈਗਾ।
ਸੋ ਇਹ ਹੋਇਆ ਨਾ ਵੀ ਆਪਾਂ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਸੋਹਣੇ ਹਾਂ, ਸਭ ਤੋਂ ਬੈਸਟ ਹਾਂ, ਬਹੁਤ ਵਧੀਆ ਹੈ ਨਾ। ਬਾਕੀ ਇਹ ਵੀ ਹੈ ਜੀ, ਆਪਾਂ ਨੂੰ ਜਿੱਥੇ ਆਪਣੀ ਕੋਈ ਗਲਤੀ ਲੱਗਦੀ ਹੈ, ਆਪਾਂ ਨੂੰ ਕੋਈ ਔਗਣ ਲੱਗਦਾ ਹੈ ਆਪਣੇ ਵਿੱਚ, ਤਾਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਵੀ ਕਹਿੰਦੇ ਹੁੰਦੇ ਨੇ ਆਪਣੇ ਗੁਣ ਔਗਣ ਹਰ ਇਨਸਾਨ ਨੂੰ ਜ਼ਰੂਰ ਪਤਾ ਹੁੰਦਾ। ਹਾਂ, ਉਹਨਾਂ ਨੂੰ ਛੱਡਣਾ ਨਹੀਂ ਛੱਡਣਾ ਉਹ ਆਪਦੇ 'ਤੇ ਡਿਪੈਂਡ ਆ ਜੀ। ਪਰ ਮੈਨੂੰ ਤਾਂ ਜੀ ਜਿੱਥੇ ਪਤਾ ਲੱਗਦਾ ਹੁੰਦਾ ਵੀ ਇਹਦੇ ਵਿੱਚ ਮੇਰੇ ਵਿੱਚ ਇਹ ਔਗਣ ਆ, ਪਤਾ ਛੱਡਣ ਨੂੰ ਇੱਕ ਮਿੰਟ ਲਾਉਂਦੇ ਆ ਜੀ, ਇਹਦੇ ਵਿੱਚ ਕੋਈ ਨਹੀਂ। ਹਾਂ, ਜਿੱਥੇ ਪਤਾ ਹੈ ਵੀ ਹਾਂ ਇੱਥੇ ਅਸੀਂ ਗਲਤ ਹਾਂ, ਉੱਥੇ ਸੌਰੀ ਕਹਿਣ ਲੱਗੇ ਵੀ ਅਤੇ ਉਹ ਔਗਣ ਛੱਡਣ ਲੱਗੇ ਵੀ। ਬਾਕੀ ਜੀ ਹੁਣ ਕਰਦੇ ਹਾਂ ਆਪਾਂ blog the and. Okay, bye, take care, love you all member, thank you so much vlogs ਨੂੰ।